Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ, ਕੋਟੀ ਬਣਾ ਕੇ ਤਿਆਰ ਕੀਤੀ ਆਪਾਂ।
ਆਂਟੀ ਤੈਨੂੰ ਬੁਲਾਉਣਾ ਆ, ਬੇਬੇ ਬੁਲਾਉਂਦੀ ਆ।
ਹਾਂ ਪੁੱਤ, ਕੀ ਆਂਦੇ ਉਹਨੂੰ ਕਿ ਬੇਬੇ ਨੂੰ ਕਿ ਹਜੇ ਨਾ ਵੀਡੀਓ ਪਾਈ ਦੀ, ਚੁੱਪ ਕਰ ਜਾ ਹੁਣ। ਮੈਂ ਤਾਂ ਅੱਗੇ ਬਹੁਤ ਲੇਟ ਆ, ਬੀਬੀ ਨੂੰ ਕਿ ਆਉਂਦੀ ਆ ਵੀ ਹੁਣ ਸਾਰੇ ਆ ਗਏ।
ਤੁਹਾਡੇ ਕੋਲ ਆ ਵੀ ਆ।
ਗੰਤਾਜ ਦਾਦੀ ਬੁਲਾਉਂਦੀ ਆ। ਤੇ ਚੀਕਾਂ ਇੰਨੀਆਂ ਕਾਹਤੋਂ ਮਾਰੀਆਂ ਤੁਸੀਂ?
ਕਦੋਂ ਇਹ ਤਾਂ ਵੀ ਕਹਿੰਦੇ ਸੀ, ਸਾਵਧਾਨ ਜੈ ਹਿੰਦ,
ਆ ਦੇਖੋ, ਆ ਕੁਛ ਕਰਦੇ ਆ ਮੇਰੇ ਨਾਲ ਇਹ, ਦੇਖੋ ਜੀ।
ਸਾਵਧਾਨ।
ਚੁੱਪ ਚੁੱਪ ਕਰ ਜਾਓ ਹੁਣ ਤੁਸੀਂ, ਜਾਓ ਬਸ। ਉਹਨੂੰ ਕਹਿਣਾ ਵੀ ਆਂਟੀ ਨੂੰ ਕਿ ਬਸ ਆਉਂਦੀ ਆ ਬਸ।
ਕੈਂਡੀ ਤਾਂ ਦੇ ਦੋ ਕੈਂਡੀ।
ਲਓ ਜੀ। ਹੈਂ, ਕੈਂਡੀਆਂ ਤਾਂ ਅੱਜ ਖਤਮ ਹੋ ਗਈਆਂ, ਕੋਈ ਬੱਚੇ ਆਏ ਸੀਗੇ, ਟੌਫੀ ਖਤਮ ਹੋ ਗਈ, ਮੈਂ ਲਿਆਉਂਗੀ। ਤੇ ਉਹ ਲਿਫਾਫਾ ਬਾਹਰ ਹੀ ਪਿਆ ਹੋਣਾ ਸਿੱਟਿਆ।
ਇਹਨਾਂ ਨੂੰ ਦੇਤੀਆਂ।
ਤੇ ਇਹ ਜੀ ਆਪਣੇ ਗੁਆਂਢੀਆਂ ਦੇ ਬੱਚੇ ਸੀ, ਤੁਹਾਨੂੰ ਪਤਾ ਵੀ ਆਪਾਂ ਜਾਂਦੇ ਹੁੰਦੇ ਆ ਵੀ ਬਾਹਰ ਬਹਿੰਦੇ ਹੁੰਦੇ ਘੰਟਾ ਕੁ ਜਾ ਕੇ। ਤੇ ਉਹਨਾਂ ਨੇ ਸੁਨੇਹਾ ਕਰ ਲਿਆ ਵੀ ਅੱਜ ਆਏ ਨਹੀਂ ਹੈਗੇ, ਕੀ ਗੱਲ। ਤੇ ਅੱਜ ਆਪਣਾ ਸਾਰਾ ਦਿਨ ਦਾ ਕੰਮ, ਬਸ ਕੱਪੜੇ ਵਾਲੀ ਇੰਨੇ ਜ਼ਿਆਦਾ ਆਏ ਨਾ ਤੇ ਟਾਈਮ ਨਹੀਂ ਲੱਗਿਆ ਆਪਣਾ, ਤੇ ਕਿ ਲੇਟ ਹੋ ਗਏ। ਹੁਣ ਅੱਜ ਵੀਡੀਓ ਵੀ ਤੁਹਾਡੇ ਕੋਲ ਲੇਟ ਪਹੁੰਚੂਗੀ। ਸਬਜ਼ੀ ਬਣਾਈ, ਫਿਰ ਭਾਂਡੇ ਭੂੰਡੇ ਚੱਕਣ ਵਾਲੇ ਸੀ, ਉਹ ਚੱਕੇ, ਸਬਜ਼ੀ ਧਾਰ ਚੋਈ, ਦੁੱਧ ਸਾਂਭਿਆ। ਤੇ ਲਓ ਜੀ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜੂਗੀ, ਫਿਰ ਆਪਣੇ ਕੋਲ ਟਾਈਮ ਵੀ ਹੈ ਨਹੀਂ। ਤੁਹਾਨੂੰ ਪਤਾ ਵੀ ਆਪਾਂ ਨੂੰ ਸੱਦਾ ਵੀ ਆ ਗਿਆ, ਆਪਾਂ ਬਾਹਰ ਜਾ ਕੇ ਬਹਿੰਦੇ ਹੁੰਦੇ ਘੰਟਾ ਕੁ। ਤੇ ਕੱਲ੍ਹ ਵੀ ਮੈਥੋਂ ਜਾਇਆ ਗਿਆ, ਤੇ ਕੱਲ੍ਹ ਵੀ ਫਿਰ ਭੈਣ ਜੀ ਆਪ ਘਰੇ ਆਏ। ਤੇ ਲਓ ਜੀ ਦੇਖੋ, ਇਹ ਆਪਾਂ ਕੋਟੀ ਬਣਾਈ ਆ ਪੂਰੀਆਂ ਬਾਹਾਂ ਦੀ, ਦੇਖੋ ਜੀ। ਇਹ ਵੀ ਕੋਟੀ ਵੀਡੀਓ ਵਿੱਚ ਹੋ ਸਕਦਾ ਆਪਾਂ ਅੱਜ ਚਲੋ ਨਾ ਪਾਉਂਦੇ, ਤੇ ਉਹਨਾਂ ਨੇ ਫੜਨ ਆਉਣਾ ਕੋਟੀ ਇਹ। ਹਜੇ ਆਪਾਂ ਦੇਖੀ ਵੀ ਨਹੀਂ, ਸੈਟਿੰਗ ਕਰਕੇ ਬਸ ਹੁਣੇ ਸਿਲਾਈ ਕੀਤੀ। ਤੇ ਤੁਹਾਨੂੰ ਪਤਾ ਵੀ ਆਪਣਾ ਕੱਪੜੇ ਦਾ ਕੰਮ ਆ, ਅੱਜ ਸਾਰਾ ਦਿਨ ਆਪਣੇ ਕੱਪੜੇ 'ਚ ਹੀ ਲੰਘ ਗਿਆ ਵੇਚਣ ਦੇ ਵਿੱਚ, ਘਰੋਂ ਆ ਕੇ ਲੈ ਕੇ ਜਾਂਦੇ ਆ। ਲਓ ਜੀ, ਤੇ ਇਹ ਆਪਾਂ ਕੋਟੀ ਬਣਾ ਕੇ ਦਿੱਤੀ ਪੂਰੀਆਂ ਬਾਹਾਂ ਦੀ ਜੈਂਟਸ। ਦੇਖੋ ਸਫਾਈ ਦੇਖੋ ਕਿੰਨੀ ਵਧੀਆ, ਤੇ ਹਜੇ ਤਾਂ ਧੋਣ ਵਾਲੀ ਸੀਗੀ, ਦੇਖੋ ਜਿਵੇਂ ਧੋਣ ਵਾਲੀ ਆ, ਆ ਵੀ ਦਾਗ ਜੇ ਲੱਗ ਗਏ। ਤੇ ਆਪੇ ਚਲੋ ਕੋਈ ਨਾ ਧੋ ਲੈਣਗੇ, ਆਪਾਂ ਹੁਣ ਉਹਨਾਂ ਨੂੰ ਫੋਨ ਕਰ ਦਿੰਦੇ ਆ ਤੇ ਹੁਣ ਉਹ ਫੜ ਕੇ ਲੈ ਜਾਣਗੇ। ਮੈਂ ਖੜੀ ਹੋ ਕੇ ਦਿਖਾਉਣੀ ਆ ਅਸਲ, ਇੱਕ ਮਿੰਟ। ਦੇਖੋ ਜੀ, ਤੁਹਾਨੂੰ ਵੀ ਜ਼ਰੂਰਤ ਹੋਵੇ ਤੁਸੀਂ ਵੀ ਜ਼ਰੂਰ ਟਰਾਈ, ਜ਼ਰੂਰ ਆਰਡਰ ਕਰਿਓ, ਬਣਵਾਇਓ। ਦੇਖੋ ਜੀ, ਇੰਨੀ ਜ਼ਿਆਦਾ ਲੰਬੀ ਆ ਨਾ ਇਹ। ਲਓ ਜੀ, ਆਹ ਚੀਜ਼ ਤੇ ਵੀ ਨਹੀਂ ਆਈ। ਦੇਖੋ ਕਿੱਡੀ ਸੋਹਣੀ ਕੋਟੀ, ਬਹੁਤ ਦਿਨ, ਕਾਫੀ ਦਿਨ ਲੱਗ ਗਏ ਇਹਨੂੰ ਬਣਾਉਣ 'ਚ। ਜੈਂਟਸ ਕੋਟੀ ਆ ਇਹ, ਦੇਖੋ ਜੀ, ਬਹੁਤ ਵਧੀਆ, ਬਹੁਤ ਲੰਬੀਆਂ ਲੰਬੀਆਂ ਬਾਹਾਂ ਬਣਾਈਆਂ, ਬਹੁਤ ਸਫਾਈ ਆਈ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ। ਤੇ ਰੇਟ ਆਪਾਂ ਉਹਨਾਂ ਨੂੰ ਲਾਇਆ 1800। ਲਓ ਜੀ, ਕਿੱਥੋਂ ਤੱਕ ਆਉਂਦੀ ਆ ਹਜੇ ਤੱਕ ਦੇਖੋ ਜੀ। ਮੈਂ ਤਾਂ ਦੂਰ ਗਈ ਸੀ, ਮੈਂ ਕਿਹਾ ਚਲੋ ਵੀ ਗਲੇ ਦੀ ਕੋਟੀ ਬਣਾਈ ਹੈ, ਬਹੁਤ ਸੋਹਣਾ। ਇਹਦਾ ਡਿਜ਼ਾਈਨ ਮੈਂ ਆਪਣੇ ਉਹ ਪਾਇਆ ਹੈਗਾ, ਵੀਰਪਾਲ ਕੌਰ ਬਲੌਗ ਦੇ ਵਿੱਚ ਪਾਇਆ ਡਿਜ਼ਾਈਨ। ਦੇਖੋ ਜੀ, ਹੱਥੀਂ ਬਣਾਈ ਆਪਣੀ ਕੋਟੀ ਆ ਪੂਰੀਆਂ ਬਾਹਾਂ ਦੀ। ਦੇਖੋ ਜੀ, ਕਿਸੇ ਪਾਸਿਓਂ ਦੇਖੋ ਕੋਈ ਵਾਧ ਕੋਈ ਘਾਟ ਕਿਸੇ ਪਾਸਿਓਂ ਨਹੀਂ। ਦੇਖੋ ਜੀ, ਤੇ ਕਿੰਨਾ ਸੋਹਣਾ ਆਪਣਾ ਗਲਾ ਬਣ ਕੇ ਵੀ ਤਿਆਰ ਹੋਇਆਗਾ। 30 ਇੰਚ ਦੀ ਲੰਬਾਈ ਰੱਖੀ ਹੈ, ਬਹੁਤ ਖੁੱਲੀ ਡੁੱਲੀ ਬਣੀ ਹੋਈ ਹੈ, ਛੋਟੀ ਨਹੀਂ ਬਣੀ ਹੋਈਗੀ। ਉਹ ਬਣਾ ਤਾਂ ਆਪ ਵੀ ਲੈਂਦੇ ਆ, ਪਰ ਉਹਨਾਂ ਨੂੰ ਜਲਦੀ ਬਾਹਰ ਘੱਲਣੀ ਉਹਨਾਂ ਨੇ ਕੈਨੇਡਾ 'ਚ, ਉਹਨੇ ਸਾਨੂੰ ਟਾਈਮ ਵੱਧ ਲੱਗ ਜਾਣਾ ਤੇ ਤੁਸੀਂ ਬਣਾ ਕੇ ਦਿਓ। ਚਲੋ ਜੀ, ਫਿਰ ਆਪਣਾ ਤਾਂ ਕੰਮ ਹੀ, ਆਪਾਂ ਤਾਂ ਫਿਰ ਇਹ ਕੰਮ ਕਰਨਾ ਹੀ ਆ, ਹਨਾ। ਦੇਖੋ, ਕੋਟੀ ਕਾਹਦੀ ਕੋਟ ਹੀ ਬਣ ਗਿਆ। ਤੁਸੀਂ ਵੀ ਇਸ ਤਰ੍ਹਾਂ ਟਾਈਮ ਵੀ ਮਤਲਬ ਆਪਦਾ ਆਰਡਰ ਬੁੱਕ ਕਰਵਾਉਣਾ ਹੈਗਾ, ਤੇ ਜਿੱਦਾਂ ਹੁਣ ਵੀ ਦਿਨ ਖੁੱਲੇ ਆ ਤੇ ਤੁਸੀਂ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਬਲਾਊਜ਼ ਬਣਾਉਣਾ, ਜਾਕਟ ਬਣਾਉਣੀ, ਕੋਟੀ ਬਣਾਉਣੀ, ਕੁਛ ਵੀ ਬਣਾਉਣਾ ਤੇ ਬਸ ਕੋਈ ਗੱਲ ਨਹੀਂ, ਆਪਾਂ ਜ਼ਰੂਰ ਤੁਹਾਡੇ ਬਣਾ ਕੇ ਦੇਵਾਂਗੇ। ਤੇ ਤੁਸੀਂ ਆਰਡਰ ਆਪਦਾ ਮੈਨੂੰ ਲਿਖਵਾਉਣਾ, ਤੁਹਾਨੂੰ ਪਤਾ ਨੰਬਰ ਆਪਣਾ ਸਕਰੀਨ ਤੇ ਚੱਲਦਾ ਹੁੰਦਾ, ਹਰ ਇੱਕ ਸਕਰੀਨ ਤੇ ਆਪਣਾ ਨੰਬਰ ਹੁੰਦਾ ਵਾ। ਤੇ ਲਓ ਜੀ ਦੇਖੋ, ਤੁਸੀਂ ਵੀ ਆਪਦੇ ਕਿਸੇ ਨੂੰ ਗਿਫਟ ਕਰਨੀ ਆ, ਘਰੇ ਬਣਾਉਣੀ ਆ, ਬੱਚਿਆਂ ਦੀ ਬਣਾਉਣੀ ਆ, ਤਾਂ ਤੁਸੀਂ ਬਣਵਾ ਸਕਦੇ। ਕਿੱਡਾ ਸੋਹਣਾ ਕਲਰ ਚਿੱਟੇ ਰੰਗ ਦਾ ਵਾ। ਤੇ ਪਰ ਆਪਣੇ ਕੋਲ ਟਾਈਮ ਹੈ ਨਹੀਂ ਸੀਗਾ ਕਿ ਅੱਜ ਪਹਿਲਾਂ ਤਾਂ ਸਵੇਰੇ ਕੱਪੜੇ ਵਾਲੇ ਆਪਣੇ ਕੋਲੇ ਆਉਂਦੇ ਰਹੇ, ਕੱਪੜੇ ਲੈ ਗਏ। ਤੇ ਨਹੀਂ ਮੈਂ ਹੋ ਸਕਦਾ ਧੋ ਕੇ ਤੇ ਸੁਕਾ ਕੇ ਫੇਰ ਬਣਾਉਂਦੀ, ਕਿਉਂਕਿ ਕਾਹਲੀ ਆ ਮੇਰਾ ਨਿੱਤ ਫੋਨ ਲਾਉਂਦੇ ਸੀ ਸਾਨੂੰ ਕਦੋਂ ਤੱਕ ਬਣਾ ਕੇ ਦਓਗੇ। ਤੇ ਅੱਜ ਆਪਾਂ ਹੁਣ ਉਹਨਾਂ ਨੂੰ ਫੋਨ ਕਰ ਦਿੰਦੇ ਹਾਂ, ਉਹ ਲੈ ਜਾਣਗੇ ਤਾਂ ਹੀ ਮੈਨੂੰ ਦਿਖਾਉਣੀ ਪਈ। ਆਪਣੇ ਗੁਆਂਢੀ ਨੇ, ਉਹਨਾਂ ਨੇ ਬਾਹਰ ਘੱਲਣੀ ਆ। ਲਓ ਜੀ, ਲਓ ਜੀ, ਮੈਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੀ ਹੈਗੀ, ਵੀਡੀਓ ਆਪਾਂ ਛੋਟੀ ਹੀ ਬਣਾਉਣੀ ਆ, ਕਿਉਂਕਿ ਆਪਾਂ ਅੱਜ ਕੋਟੀ ਵੀ ਤੁਹਾਨੂੰ ਦਿਖਾਉਣੀ ਆ, ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੋਵੇ। ਕੋਈ ਦੇਖੋ ਕਿਤੇ ਉਹ ਕਿਸੇ ਪਾਸੇ ਵਾਧ ਨਾ ਘਾਟ ਹੈ, ਖੁੱਲੀ ਡੁੱਲੀ ਪੂਰੀ ਵਧੀਆ ਬਣਾ ਕੇ ਤਿਆਰ ਕੀਤੀ ਆ। ਲਓ ਜੀ, ਤੁਸੀਂ ਬਣਾ ਸਕਦੇ ਆ। ਤੇ 1800 ਰੁਪਈਆ ਆਪਾਂ ਰੇਟ ਲਾਇਆ ਹੈਗਾ। ਤੇ ਰੇਟ ਤੁਹਾਨੂੰ ਪਤਾ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦਿੰਦੇ ਹੁੰਦੇ ਆ, ਹਨਾ, ਕਿਉਂਕਿ ਵੀ ਆਪਾਂ ਨਾਲੇ ਫਿਰ ਤੁਹਾਨੂੰ ਵੀ ਆਈਡੀਆ ਹੋ ਜਾਂਦਾ ਹੈਗਾ। ਤੇ ਆਪਾਂ 1800 ਰੁਪਈਆ ਰੇਟ ਲਾਇਆ ਹੈਗਾ, ਕਿਉਂਕਿ ਜਦੋਂ ਕੋਰੀਅਰ ਕਰਾਉਣਾ ਹੋਵੇ ਤੁਹਾਨੂੰ ਦੱਸ ਦਈਏ ਵੀ ਭਾਈ ਇੰਨੇ ਪਵਾਏ ਆ। ਇਹ ਆਪਣੇ ਲੋਕਲ ਇੱਥੇ ਗੁਆਂਢ ਹੋਈ ਆ। ਲਓ ਜੀ, ਕੋਟੀ ਬਣਾ ਕੇ ਤਿਆਰ। ਚਲੋ ਜੀ ਠੀਕ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਉਣੀ ਆ ਨਾ, ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੇ। Pind kale ke ਬਲੌਗ ਦੇ ਵਿੱਚ ਆਪਾਂ ਵੀਡੀਓ ਆਊਗੀ ਇਹ। ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।